ਕਿਵੇਂ ਆ ਆਕਾਸ਼, ਕਿਵੇਂ ਆ?
ਬੁਲਾਓ ਮੁੰਡੇ ਕਿੱਥੇ? ਉਹ ਲੇਡੀਜ਼ ਫੋਰਸ ਬੁਲਾਓ, ਮੁੰਡੇ ਬੁਲਾਓ। ਕਰੋ ਮੁੰਡੇ, ਬਾਅਦ ਸਰਚ ਕਰੋ ਅੰਦਰੋਂ।
ਚੈੱਕ ਕਰੋ, ਆਇਓ ਅੰਦਰ ਵੀ। ਉਹ ਕਾਕੇ, ਉਹ ਵੀ ਅੰਦਰ ਆਓ, ਅੰਦਰ ਆਓ, ਅੰਦਰ ਆਓ।
ਚਲੋ ਚਲੋ ਅੰਦਰ ਮੁੰਡੇ, ਅੰਦਰ ਆਓ, ਚਲੋ ਸ਼ਾਬਾਸ਼।
ਚੱਲ ਗੁੱਡੀ ਇੱਧਰ।
ਚਲੋ ਅੰਦਰ ਚਲੋ, ਸ਼ਾਬਾਸ਼, ਚਲੋ।
ਉਧਰ ਕਰੋ।
ਚਲੋ ਸੁਖਪ੍ਰੀਤ, ਅੰਦਰ ਚਲੋ। ਇਹ ਜਿਹੜੇ ਟਰੰਕ ਟਰੂੰਕ ਹੈਗੀ ਆ ਨਾ, ਇਹ ਖੋਲੋ ਇਹਨਾਂ ਦੇ।
ਉਹ ਇਹਨੂੰ ਚੈੱਕ ਕਰੋ ਯਾਰ, ਉੱਪਰੋਂ ਉੱਪਰੋਂ ਚੈੱਕ ਕਰੋ।
ਇਹ ਕੀ ਲੋਕ
ਉਹਦੇ ਵਿੱਚ ਬਹੁਤ ਉੱਪਰੋਂ ਚੈੱਕ ਕਰ ਚੰਗੀ ਤਰ੍ਹਾਂ।
ਰਣਦੀਪ, ਉੱਪਰ ਜਾਓ, ਉੱਪਰ ਜਾਓ, ਛੱਤ ਤੇ, ਛੱਤ ਤੇ ਜਾਓ।
ਉਹ ਉੱਪਰੋਂ ਦੇਖਣਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ। ਚੱਕ ਬੜਾ ਕਰ ਕੋਈ ਹੈ ਨਹੀਂ ਪੌੜੀ ਪਾੜੀ ਕੋਈ।
ਧਿਆਨ ਨਾਲ ਇੱਧਰ ਹੋ, ਕਈ ਵਾਰ ਕੋਈ ਪਤਾ ਨਹੀਂ। ਉੱਪਰ ਛੱਤ ਦੇਖੋ, ਛੱਤ ਮੁੰਡੇ ਜਾ ਕੇ, ਸ਼ਾਬਾਸ਼, ਚਲੋ। ਹੈਗਾ ਲੋਕ ਤਾਂ ਨਹੀਂ?
ਖਾਲੀ ਹੈ?
ਨਹੀਂ, ਉਹ ਛੱਤ ਤੇ।
ਕਰੋ ਕਰੋ ਚੈੱਕ, ਉੱਪਰ ਜਾਓ।
ਕਰੋ ਕਰੋ, ਸਰਚ ਕਰੋ, ਕਰੋ, ਦੇਖੋ। ਇਹ ਤਾਂ ਛੱਡ, ਇਹ ਤੁਹਾਡੇ ਕੰਮ ਦੀ ਚੀਜ਼ ਨਹੀਂ ਹੈ। ਇਹਨਾਂ ਨੇ ਆਮ ਲੋਕਾਂ ਦਾ ਜੀਣਾ ਦੁੱਭਰ ਕੀਤਾ, ਇਹਨਾਂ ਦੀ ਜ਼ਿੰਦਗੀ ਆਪਾਂ ਦੁੱਭਰ ਕਰ ਦੇਣੀ ਜ਼ਿੰਦਗੀ, ਜਿਹੜੇ ਸਮਗਲਰ ਹੈ ਨਾ ਇਹ।
ਜਿਹੜਾ
ਹਾਂ।
ਜਨਰੇਸ਼ਨ ਦਾ ਬੁਰਾ ਹਾਲ ਕਰਦੇ ਪਏ ਨਾ, ਨਸ਼ਿਆਂ ਦਾ ਲਾਉਂਦੇ
ਚਲੋ ਆਓ ਮੁੰਡੇ, ਸ਼ਾਬਾਸ਼, ਚਲੋ।
ਮੈਂ ਕਿਹਾ ਥੋੜਾ ਸਲੋ ਰਹਿ ਨਾਲ ਲੈ ਜਾਇਆ ਉਹ ਫਿਰ ਆਪਾਂ ਹੀ ਆਈ ਜਾਂਦੇ ਹਾਂ ਆਪਸ ਚ।
ਉਰੇ ਆਓ ਮੁੰਡਿਓ, ਇੱਧਰ ਆਓ, ਸ਼ਾਬਾਸ਼। ਕਿੱਥੇ ਆ? ਇੱਧਰ ਆਓ ਜੱਗੂ, ਆ ਪੱਟੋ, ਆ ਲਿਆਓ ਬੈਂਕ ਖਾਤੇ ਵਾਲੀ ਪਾਸਬੁੱਕ ਜੀ, ਚੱਕੋ।
ਆਓ ਚੱਕੋ ਪਾਸਬੁੱਕ।
ਇਹਨਾਂ ਦੇ ਇਹ ਚੀਜ਼ਾਂ ਕੰਮ ਦੀਆਂ ਹੁੰਦੀਆਂ।
ਥੋੜੀ ਸਾਈਡ ਤੇ ਲੈ ਸਾਨੂੰ ਵੀ ਆ ਦੋ ਦੋ ਕੈਮਰੇ ਤੁਹਾਡੇ ਚੱਲੀ ਨਾ, ਕੋਈ ਗੱਲ ਕਰ ਸਾਨੂੰ ਤਾਂ ਦੀਂਦੇ ਕੋਈ ਨਹੀਂ।
ਡੰਡਾ ਲਾਓ।
ਬੁਲਾਓ, ਮੁੰਡੇ ਕਿੱਥੇ ਆ? ਪਟੋ, ਇਹ ਘਰ ਮੇਨ ਹੈਗੇ ਜਿਹੜੇ ਆਪਾਂ ਪੱਟ ਰਹੇ ਆ ਨਾ। ਗੁਰਬਚਨ, ਇੱਧਰ ਆਓ, ਸ਼ਾਬਾਸ਼, ਚਲੋ ਇੱਧਰ ਪੱਟੋ। ਆ ਕਮਰਾ ਪਰਲਾ ਖੋਲੋ।
ਖੋਲੋ ਇਹਨੂੰ।
ਖੋਲੋ, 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 ਖੋਲੋ। ਇਹ ਡਰੋ ਨਾ, ਇਹ ਪੁੰਨ ਦਾ ਕੰਮ ਹੀ ਇਹਨਾਂ ਦੀ ਸਾਡੇ ਘਰ।
ਨਹੀਂ ਨਹੀਂ, ਬਾਈ ਦਾ ਪੱਤਰਕਾਰ।
ਇਹ ਘਰ ਛੱਡ ਛੱਡ ਕੇ ਉਹੀ ਭੱਜਦੇ ਆ ਜਿਹੜੇ ਚੋਰ ਹੁੰਦੇ ਆ। ਇਹਦੇ ਉੱਪਰ ਇਹਦੇ ਤੇ ਬਣਿਆ ਹੋਊਗਾ, ਦੇਖੋ ਨਾ। ਬਣੇ ਹੋਏ ਆ। ਬਾਕੀ ਕੁੜੀਆਂ ਕਿੱਥੇ ਆ? ਬੁਲਾਓ। ਆ ਦੇਖੋ ਸਰ, ਆ ਕੇ ਠੰਡਕ ਦੇਖੋ।
16 ਨੰਬਰ ਤੇ ਲੈ।
ਹੈਂ?
ਮੰਦਰ ਹੈ ਜੀ ਇਹ।
ਪੂਜਾ ਚੱਲ ਰਹੀ ਹੈ, ਪੂਜਾ।
ਚੱਲ ਰਹੀ ਹੈ ਜੀ।
ਓਏ ਸ਼ਿਵਿੰਦਰ,
ਗੱਲ ਸੁਣੀ।
ਕਿਵੇਂ ਹੈ?
ਜਿੱਥੇ ਉਹ ਕੋਨਾ ਪੱਟੋ ਜਿਹੜਾ ਜਿੱਥੇ ਸਮਾਨ ਪਿਆ, ਫਿਰ ਬੰਦ ਹੋ ਜਾਂਦਾ। ਉਹ ਸਮਾਨ ਮਿਲੂਗਾ ਇਹਨਾਂ ਤੋਂ। ਇਹ ਖਾਨਾ ਪੂਰਤੀ ਵਾਲੀ ਆਪਾਂ ਸਰਚ ਨਹੀਂ ਕਰਨੀ ਕੋਈ ਵੀ।
ਕੀ ਲੱਗ
ਉੱਥੇ ਨਿਗਾਹ ਮਾਰੋ ਜਿੱਥੇ ਨਿਗਾਹ ਉਹ ਸੋਚ ਸਕਦੇ ਵੀ ਇੱਥੇ ਆਪਾਂ ਨੱਪੀਏ ਕੁਛ ਨਾ ਕੁਛ।
ਭੱਜ ਗਏ ਜੀ, ਹੈ ਹੀ ਨਹੀਂ ਟੀਵੀ।
ਕੋਈ ਨਹੀਂ, ਉਹ ਭੱਜ ਗਏ, ਘਰ ਤਾਂ ਨਹੀਂ ਭੱਜ ਗਿਆ, ਆਪਾਂ ਸਰਚ ਕਰੋ ਇਹਨਾਂ ਦੀ।
ਕੀ ਲੱਗਦਾ ਇਹਨਾਂ ਦਾ ਦਿਮਾਗ ਵੀ ਤੁਹਾਡੇ ਨਾਲੋਂ ਜ਼ਿਆਦਾ ਹੋਊਗਾ ਜੀ? ਡਿਪਟੀ ਸਾਹਿਬ, ਜਿਹੜੇ ਹਿਸਾਬ ਨਾਲ ਸਮਗਲਰ ਆ, ਸਮਾਨ ਰੱਖਣ 'ਚ ਵੀ ਪੂਰੇ ਮਾਹਰ ਹੋਣਗੇ, ਐਕਸਪਰਟ ਹੋਣਗੇ, ਉਹਨਾਂ ਨੇ ਵੀ ਇਸ ਥਾਂ ਰੱਖਿਆ ਉਹ ਸਮਾਨ ਜਿਹੜਾ ਪਤਾ ਨਹੀਂ ਲੱਗੇ ਪੁਲਿਸ
ਬਿਲਕੁਲ, ਰਿਕਵਰੀ ਕਰਾਂਗੇ ਜ਼ਰੂਰ, ਕੋਈ ਨਾ ਕੋਈ ਕਰਾਂਗੇ। ਪੱਕੀ ਇਨਫੋਰਮੇਸ਼ਨ ਹੈ, ਠੀਕ ਹੈ ਜੀ।
ਕੁਛ ਲੱਭਿਆ ਕੁਛ ਮਾੜਾ ਮੋਟਾ ਹੀ?
ਹਾਂ, ਕਰਦੇ ਪਏ, ਤੁਹਾਡੇ ਸਾਹਮਣੇ ਸਰਚ ਜਾਰੀ ਹੈ।
ਤੁਹਾਨੂੰ ਦੱਸਾਂਗੇ, ਐਂਡ ਤੇ ਦੱਸਾਂਗੇ, ਅਜੇ ਤਾਂ ਚੱਲ ਰਿਹਾ ਸਰਚ ਆਪਰੇਸ਼ਨ।
ਜੀ।
ਮਰਿਆਦਾ ਬਣਾ ਕੇ ਰੱਖਣੀ ਹੈ ਜੀ ਆਪਾਂ ਬਾਬੂ ਜੀ, ਹਰੇਕ ਚੀਜ਼ ਦੀ ਮਰਿਆਦਾ ਬਣਾ ਕੇ ਰੱਖਣੀ ਹੈ।
ਹਾਂਜੀ, ਤਾਂ ਹੀ ਤਾਂ ਪੈਰ ਲੈ ਕੇ ਹੋਏ ਜੀ।
ਹਾਂ।
ਦੇਖੀ ਸ਼ੀਸ਼ਾ ਤੇਰੇ ਪਿੱਛੇ।
ਆ ਜਾਓ, ਕੋਈ ਨਹੀਂ।
ਆ ਕਿਧਰ ਰਹਿ ਗਿਆ?
ਇਹ ਸਮਾਨ ਵੇਚ ਵੇਚ ਕੇ ਇਹਨਾਂ ਨੇ ਸਿਸਟਮ ਸਿੱਧਾ ਕੀਤਾ।
ਨਹੀਂ, ਅਸੀਂ ਇੱਧਰ ਸਰਚ ਚੱਲੀ ਜਾਂਦੀ।
ਸੁਖਪ੍ਰੀਤ ਨੂੰ ਬੁਲਾਇਓ।
ਡੈਗ ਦੂ ਬਾਈ ਇਹ।
ਸਾਫ ਹੋਇਆ ਹੋਊਗਾ।
ਉੱਪਰ ਜਾਂਦੀ ਹੈ।
ਨਹੀਂ, ਪਿਛਲੀ ਵਾਰ ਇੱਧਰ ਸੀ, ਇੱਥੇ ਇਹਦੇ ਵਿੱਚ ਵੀ, ਇੱਥੇ ਨਾ, ਇੱਧਰ ਮਗਰਲੇ ਪਾਸੇ ਦੇਖੋ।
ਤਾਂ ਵਾਲੇ ਪਾਸੇ ਆ।
ਇਹ ਜਿਹੜੇ ਇਹਨਾਂ ਨੇ ਸਿਸਟਮ ਕੀਤਾ ਨਾ, ਇਹ ਚਿੱਟਾ ਵੇਚਣ ਲਈ ਕੀਤਾ ਇਹਨਾਂ ਦਾ। ਆ ਭੰਨੋ ਇਹਨਾਂ ਦਾ, ਆ ਲੱਕ ਤੋੜੋ ਇਹਨਾਂ ਦਾ। ਹਾਂ, ਇੱਥੇ ਆਪਾਂ ਇਹਨਾਂ ਚਿੱਟੇ ਵੇਚਣ ਵਾਲਿਆਂ ਦੀ ਆਹ ਦੇਖੋ, ਆਹ ਚੀਜ਼ਾਂ। ਹਾਂ, ਕੱਢੋ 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 ਕੱਢੋ। ਦੇਖੋ ਤੁਸੀਂ ਪੱਤਰਕਾਰ ਸਾਹਿਬਾਨ, ਦੇਖੋ ਤੁਸੀਂ ਘਰ ਦੇਖੋ, ਹਾਲਾਤ ਵੇਖੋ ਤੇ ਨਾਲੇ ਫਿਰ ਇਹਨਾਂ ਦੀ ਮਿਹਨਤ ਮਜ਼ਦੂਰੀ ਵੀ ਦੇਖ ਲਓ।
ਵੀ ਕਿੱਧਰ ਕੇ ਘਰ ਦਾ ਪਰਿਵਾਰ ਕਿੱਧਰ ਵੇਖ ਕੇ ਦੌੜ ਗਈ ਜਦੋਂ ਪੁਲਿਸ ਪ੍ਰਸ਼ਾਸਨ ਨੇ ਦੇਖ ਲਿਆ।
ਤੇ ਤੁਸੀਂ ਦੇਖੋ ਨਾ ਵੀ ਹੁਣ ਕੌਣ ਮਿਲ ਰਿਹਾ, ਕੌਣ ਨਹੀਂ ਮਿਲ ਰਿਹਾ।
ਨਹੀਂ, ਇੱਥੇ ਕੋਈ ਵੀ ਹੈ ਨਹੀਂਗਾ ਸਰ ਇਸ ਟਾਈਮ ਘਰ ਦੇ।
ਇਹਨਾਂ ਘਰਾਂ 'ਚ ਪਹਿਲੀ ਰੇਡ ਤੇ ਪਹਿਲੇ ਹੀ ਵੱਜ ਕੇ ਰੇਡਾਂ ਕੋਈ, ਜਦੋਂ ਤੁਸੀਂ ਆਏ ਇੱਥੋਂ ਦਾ ਚਾਰਜ ਸੰਭਾਲਿਆ, ਪਹਿਲੀ ਰੇਡ ਤੇ ਪਹਿਲੇ ਹੀ ਮਾਰ ਕੇ ਕਿੰਨੇ ਰੇਡਾਂ
ਦੇਖੋ, ਮੇਰੇ ਡੀਐਸਪੀ ਸਾਹਿਬ ਖੜੇ ਨੇ, ਸਰਦਾਰ ਸੁਖਦੀਪ ਸਿੰਘ ਜੀ, ਔਰ ਅਸੀਂ ਦੋਨੇ ਸਾਡੇ ਐਸਐਸਪੀ ਸਾਹਿਬ ਦੇ ਹੁਕਮ ਨਾਲ ਰੇਡਾਂ ਕਰਦੇ ਹੀ ਰਹਿੰਦੇ ਹਾਂ।
ਕਰਦੇ ਰਹੇ ਨੇ। ਚਲੋ ਜੀ।
ਤੁਹਾਨੂੰ ਵੀ ਪਤਾ ਇਸ ਗੱਲ ਦਾ। ਤੇ ਚਿੱਟੇ ਨੂੰ ਅਸੀਂ ਛੱਡਣਾ ਛੁੱਡਣਾ ਨਹੀਂ ਹੈਗਾ, ਇਹ ਮਾਂਜ ਕੇ ਹਟਾਂਗੇ ਇਹਨਾਂ ਨੂੰ। ਹਾਂਜੀ, ਸਾਡੀ ਕਰੋ ਬਾਈਟ ਕਰੋ।
ਹਾਂਜੀ ਹਾਂਜੀ।
ਆਜੋ ਆਜੋ, ਤੁਸੀਂ ਵੀ ਆਜੋ।
ਹਾਂਜੀ ਸਰ, ਅੱਜ ਆਪਰੇਸ਼ਨ ਕਾਸੋ ਤਹਿਤ ਸਰਚ ਅਭਿਆਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਆ ਜਾਓ, ਆ ਜਾਓ ਸਾਰੇ, ਸਾਰੇ ਆ ਜਾਓ, ਸਾਰੇ ਆ ਜਾਓ ਵੀ, ਆ ਜਾਓ, ਸ਼ਾਬਾਸ਼।
ਦੇਖੋ, ਸਾਡਾ ਸਰਪ੍ਰਾਈਜ਼ ਚੈਕਿੰਗ ਸਾਡੀ ਹੁੰਦੀ ਰਹਿੰਦੀ ਹੈ, ਕੈਸੋ ਆਪਰੇਸ਼ਨ ਚੱਲ ਰਿਹਾ ਹੈ।
ਰਹਿੰਦੇ ਰਹਿੰਦੇ।
ਤੇ ਬੜੀ ਸਖਤੀ ਦੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਪੂਰੇ ਪੰਜਾਬ ਦੇ ਵਿੱਚ। ਅਸੀਂ ਵੀ ਗਾਹੇ ਬਗਾਹੇ ਸਰਚ ਕਰਦੇ ਹਾਂ ਤੇ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ, ਜੇ ਕਿਸੇ ਨੇ ਗਲਤ ਕੰਮ ਕੀਤਾ ਤੇ ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਏਗੀ।
ਜੀ, ਅੱਜ ਸਰਚ ਆਪਰੇਸ਼ਨ ਤਹਿਤ ਕੋਈ ਰਿਕਵਰੀ ਹੋਈ ਹੈ ਸਰ?
ਰਿਕਵਰੀ ਕਰ ਰਹੇ ਹਾਂ, ਤੁਹਾਨੂੰ ਦੱਸਾਂਗੇ ਆਪਾਂ ਜ਼ਰੂਰ, ਠੀਕ ਹੈ ਨਾ ਜੀ? ਹਾਂ
ਜੀ।
ਕਿੰਨੀਆਂ ਟੀਮਾਂ ਦੇ ਵਿੱਚ ਜਿਹੜੀ ਚੈਕਿੰਗ ਕੀਤੀ ਜਾ ਰਹੀ ਸਰ ਇਹ?
ਸਾਡੀਆਂ 6 ਟੀਮਾਂ ਲੱਗੀਆਂ ਜੀ ਟੋਟਲ।
ਜੀ।
ਤੇ ਪੂਰਾ ਇਹਨੂੰ ਪਹਿਲਾਂ ਆਲੇ ਦੁਆਲੇ ਕਵਰ ਕੀਤਾ ਪੂਰਾ, ਤੇ ਨਾਲ ਲੇਡੀਜ਼ ਫੋਰਸ ਵੀ ਹੈਗੀ ਆ, ਤੇ ਆਪਾਂ ਸਭ ਕੁਛ
ਕਿਹੜੇ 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 ਮੁਹੱਲੇ ਦੀ ਚੈਕਿੰਗ ਕੀਤੀ?
ਇਹ ਛੱਜਗੜ੍ਹ ਮਹੱਲੇ ਦੇ ਵਿੱਚ ਜ਼ਿਆਦਾ ਸ਼ਿਕਾਇਤ ਆਉਂਦੀ ਹੈ ਕਿ ਇੱਥੋਂ ਨਸ਼ਾ ਵਿਕਦਾ ਹੈ, ਤੇ ਇੱਥੇ ਆਪਾਂ ਚੈੱਕ ਕਰ ਰਹੇ ਹਾਂ। SHO ਸਾਹਿਬ ਮੇਰੇ ਨਾਲ ਆ ਜੈਤੋ ਦੇ, ਰਜੇਸ਼ ਕੁਮਾਰ ਜੀ।
ਸਰ, ਜਿਵੇਂ ਆਪਾਂ ਦੇਖਿਆ ਸਰਚ ਦੇ ਦੌਰਾਨ ਤੁਹਾਨੂੰ ਕੋਈ ਮਾਰੂ ਹਥਿਆਰ ਵੀ ਮਿਲੇ ਹੈਗੇ ਆ?
ਹਾਂਜੀ, ਮਿਲੇ ਜੀ ਮਾਰੂ ਹਥਿਆਰ। ਤੁਹਾਨੂੰ ਦਿੰਦੇ ਹਾਂ, ਸਾਰੀ ਜਾਣਕਾਰੀ ਦਿੰਦੇ ਹਾਂ, ਹੋਰ ਵੀ ਦਵਾਂਗੇ ਸਾਰੀ।
ਠੀਕ ਹੈ।
ਜੇ ਰਿਕਵਰੀ ਹੁੰਦੀ ਤੁਹਾਨੂੰ ਉਹਦੇ ਬਾਰੇ ਇੱਕ ਵੱਖਰਾ ਤੁਹਾਨੂੰ ਦੱਸਿਆ ਜਾਏਗਾ ਪ੍ਰੈਸ ਨੂੰ।
ਠੀਕ ਹੈ ਸਰ।
ਠੀਕ ਹੈ ਸਰ, thank you sir.
ਠੀਕ ਹੈ, thank you sir, thank you.
ਚਲੋ ਵੀ ਆਓ।
ਕੋਈ DSP ਸਾਹਿਬ ਸੀ ਸਾਡੇ ਨਾਲ ਸੁਖਜੀਤ ਸਿੰਘ ਜੀ ਔਰ ਸਾਡੇ ਜੈਤੋ ਦੇ SHO Rajesh Kumar ji.
ਮੇਰੀ ਟੀਮ ਵੀ ਨਾਲ ਹੈ ਸਾਰੀ।
ਟੀਮ ਸਾਰੀ ਨਾਲ ਹੀ ਹੈਗੀ ਹੈ, ਤੁਹਾਨੂੰ ਪਹਿਲੇ ਵੀ ਦੱਸ ਚੁੱਕੇ ਹੈਗੇ ਆ।
ਕਿੱਧਰ ਗਿਆ? ਕਿਤੇ ਹੋਰ ਸਰਚ ਕਰਨੀ ਹੈ?
ਬਸ ਹੋ ਗਈ ਹੋ ਗਈ ਸਰ, ਸਾਰੀ ਹੋ ਗਈ ਬਸ।
ਹੋ ਗਈ ਸਾਰੀ ਨਾ?
ਅੰਕੁਸ਼ ਓਏ, ਕਿੱਧਰ ਗਿਆ ਅੰਕੁਸ਼? ਅੰਕੁਸ਼ ਓਏ, ਅੰਕੁਸ਼ ਆਈ ਯਾਰ।
ਅੱਜ ਜਿਹੜੀ ਇਹ ਰੇਡ ਇਹਨਾਂ ਪੁਲਿਸ ਪਾਰਟੀ ਲੈ ਕੇ ਕੀਤੀ ਗਈ ਹੈ ਜੀ, ਇਹਦਾ ਕੀ ਖਾਸ ਕੀ ਮਕਸਦ ਹੈ?
ਦੇਖੋ ਜੀ, ਕੈਸ ਆਪਰੇਸ਼ਨ ਹੈ ਜੀ ਇਹ। ਨਸ਼ਿਆਂ ਦੇ ਅਗੇਂਸਟ ਸਾਡੀ ਮੁਹਿੰਮ ਚੱਲਦੀ ਰਹਿੰਦੀ ਆ। ਆਪ ਨੂੰ ਪਤਾ ਹੈ ਕਿ ਪਹਿਲਾਂ ਵੀ ਅਸੀਂ ਇੱਥੇ ਗਾਹੇ ਬਗਾਹੇ ਰੇਡ ਕੀਤੀ ਹੈ। ਕਾਫੀ ਆਪਾਂ ਸਮਾਨ ਵੀ ਇਹਨਾਂ ਤੋਂ ਬਰਾਮਦ ਹੁੰਦਾ ਹੈ ਤੇ ਆਪਾਂ ਪਰਚੇ ਵੀ ਦਿੱਤੇ ਇਹਨਾਂ ਦੇ ਉੱਤੇ, ਸਖਤ ਕਾਰਵਾਈ ਕਰਾਂਗੇ। ਨਾਲੇ ਵਾਰਨਿੰਗ ਦਿੰਦੇ ਇਹਨਾਂ ਨੂੰ, ਜੇ ਗਲਤ ਕੰਮ ਕਰੂਗਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਅਕਸਰ ਇਹ ਕਿਹਾ ਜਾਂਦਾ ਕਿ ਮਜ਼ਦੂਰਾਂ ਦੇ ਘਰ ਹੈ, ਗਰੀਬਾਂ ਦੇ ਘਰ ਹੈ, ਪਰ ਜਦੋਂ ਤੁਸੀਂ ਘਰਾਂ 'ਚ ਆਉਣੇ ਹੋ ਕਿਵੇਂ ਲੱਗਦਾ ਤੁਹਾਨੂੰ?
ਦੇਖੋ, ਜਿਹੜੇ ਮਜ਼ਦੂਰਾਂ ਦੇ ਘਰ ਹੁੰਦੇ ਆ ਉਹ ਕਿਸ ਕਿਸ ਲੈਵਲ ਦੇ ਹੁੰਦੇ ਆ ਸਾਨੂੰ ਪਤਾ ਆ। ਸਾਡੇ ਘਰ ਕਿਸ ਲੈਵਲ ਦੇ ਤੇ ਇਹਨਾਂ ਦੇ ਘਰ ਕਿਸ ਲੈਵਲ ਦੇ ਆ, ਇਹ ਅੰਦਰ ਜਾ ਕੇ ਤੁਹਾਨੂੰ ਪਤਾ ਲੱਗਦਾ ਕਿ।
SHO ਸਾਹਿਬ, ਇਹ ਚੀਜ਼ ਨਾਲ ਡਰ ਬਹਿੰਦਾ ਹੈ ਮਨ ਦੇ ਵਿੱਚ ਆ ਜਿਹੜੀ ਤੁਸੀਂ ਇਹ ਰੇਡ ਕਰਦੇ ਹੋ? ਹਾਲਾਂਕਿ ਬਰਾਮਦਗੀਆਂ ਤਾਂ ਚਲੋ ਇਹ ਚੀਜ਼ 'ਚ ਕਿਸ ਤਰੀਕੇ ਨਾਲ ਹੁੰਦੀਆਂ, ਉਹਨਾਂ ਪਹਿਲਾਂ ਅਲਰਟ ਹੋ ਜਾਂਦੇ, ਕੋਈ ਲੋਕ ਭੱਜ ਜਾਂਦੇ ਆ, ਪਰ ਡਰ ਬਹਿੰਦਾ ਲੱਗਦਾ ਵੀ ਕ੍ਰਿਮੀਨਲ ਦੇ ਮਨ 'ਚ ਡਰ ਬਹਿੰਦਾ?
ਬਿਲਕੁਲ ਡਰ ਹੈਗਾ। ਜੋ ਚੀਜ਼ ਪਹਿਲਾਂ ਤੁਸੀਂ ਸੁਣਦੇ ਸੀ ਕਿ ਜੈਤੋ ਦਾ ਬੜਾ ਹੌਟ ਸਪੌਟ ਏਰੀਆ ਹੈ, ਤੇ ਹੁਣ ਸ਼ਾਇਦ ਤੁਸੀਂ ਸੱਚ ਜਾਣਦੇ ਹੋਵੋਗੇ ਕਿ ਵਾਕਈ ਹੌਟ ਸਪੌਟ ਹੈ ਕਿ ਨਹੀਂ ਹੈ। ਅਸੀਂ ਸ਼ੁਰੂ ਤੋਂ ਹੀ ਕਹਿੰਦੇ ਆ ਰਹੇ, ਜਿਵੇਂ ਸਾਡੇ DSP ਸਾਹਿਬ ਨੇ ਦੱਸਿਆ ਕਿ ਅਸੀਂ ਟਾਈਮ ਟੂ ਟਾਈਮ ਸਰਚ ਕਰਦੇ ਰਹਿੰਦੇ ਹਾਂ, ਔਰ ਅਸੀਂ ਹੁਣ ਵੀ ਕਹਿੰਦੇ ਹਾਂ ਕਿ ਜਿਹੜਾ ਚਿੱਟਾ ਵੇਚੂਗਾ, ਨਸ਼ਾ ਵੇਚੂਗਾ, ਉਹਨੂੰ ਟਿਕਾ ਕੇ ਮਾਂਜਾਂਗੇ ਅਸੀਂ।
ਛੱਡਦੇ ਨਹੀਂ।
ਇਹਦੀ ਜ਼ਮਾਨਤ ਕਿਉਂ ਛੇਤੀ ਹੋ ਜਾਂਦੀ ਸੀ?
ਨਹੀਂ, ਉਸ ਬਾਰੇ ਉਹ ਸਾਡਾ ਕੰਮ ਨਹੀਂ, ਉਹ ਮਾਨਯੋਗ ਅਦਾਲਤਾਂ ਦਾ ਕੰਮ ਹੈ। ਸਾਡਾ ਕੰਮ ਹੈ ਸਿਰਫ ਰਿਕਵਰੀ ਕਰਨਾ ਔਰ ਦੋਸ਼ੀ ਨੂੰ ਪਕੜ ਕੇ ਮਾਨਯੋਗ ਅਦਾਲਤ ਤੱਕ ਭੇਜਣਾ, ਬਸ ਉਸ ਤੋਂ ਅਗਲਾ ਕੰਮ ਮਾਨਯੋਗ।
ਜਦੋਂ ਪਹਿਲਾਂ ਰੇਡ ਵੱਜੀ ਸੀ, ਉਸ ਤੋਂ ਬਾਅਦ ਮਤਲਬ ਕਿੰਨਾ ਕੁ ਹਾਲਾਤਾਂ ਦਾ ਫਰਕ ਪਿਆ ਇੱਥੇ? ਜਦੋਂ ਪਹਿਲਾਂ ਤੁਸੀਂ ਇੱਕ ਸਖਤੀ ਕੀਤੀ, ਲਗਾਤਾਰ ਚੱਲ ਰਿਹਾ, ਉਸ ਤੋਂ ਬਾਅਦ ਕਿੰਨਾ ਕੁ ਫਰਕ ਪਿਆ?
ਦੇਖੋ, ਸਾਡੇ ਡੀਐਸਪੀ ਸਾਹਿਬ ਸਰਦਾਰ ਸੁਖਦੀਪ ਸਿੰਘ ਜੀ ਔਰ ਅਸੀਂ ਟੀਮ ਬਣਾ ਕੇ ਗਾਹੇ ਬਗਾਹੇ ਸਰਚ ਜਿੰਨੀ ਵੀ ਕੀਤੀ ਹੈ, ਸਾਨੂੰ ਆਮ ਪਬਲਿਕ ਦਾ ਪੂਰਾ ਹੰਗਾਰਾ ਮਿਲਿਆ। ਔਰ ਆਮ ਪਬਲਿਕ ਹੁੰਗਾਰਾ ਉਦੋਂ ਹੀ ਦਿੰਦੀ ਹੁੰਦੀ ਹੈ ਜੇ ਅਸੀਂ ਕੰਮ ਕਰਦੇ ਹਾਂ, ਤੇ ਜੇ ਹੁੰਗਾਰਾ ਮਿਲ ਰਿਹਾ ਤੇ ਇਹਦਾ ਮਤਲਬ ਸਹੀ ਕੰਮ ਹੋ ਰਿਹਾ।
ਹੂੰ
ਔਰ ਬਾਕੀ ਤੁਸੀਂ ਜਾਣਦੇ ਹੋ ਤੁਹਾਡੇ ਸ਼ਹਿਰ ਦੇ ਹਾਲਾਤ ਕੀ ਵਾਕਈ ਸੁਧਰੇ ਨੇ ਕਿ ਕਿਵੇਂ ਨੇ। ਔਰ ਫਿਰ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਗੱਲ ਜ਼ਰੂਰ ਕਹਿੰਦੇ ਹਾਂ ਕਿ ਜਿਹੜੇ ਨਸ਼ਾ ਵੇਚਦੇ ਆ, ਜਾਂ ਤਾਂ ਉਹ ਹਟ ਜਾਣ ਤੇ ਮੁੱਖ ਧਾਰਾ 'ਚ ਆ ਜਾਣ, ਤੇ ਨਹੀਂ ਤਾਂ ਆਪਦੀ ਤਿਆਰੀ ਕਰ ਲੈਣ।
ਹੂੰ ਹੂੰ
ਠੀਕ ਹੈ, ਕਈਆਂ ਦੀ ਤਿਆਰੀ ਕਰਾ ਕੇ ਅਸੀਂ ਅੰਦਰ ਵੀ ਭੇਜਤੇ ਆ, ਤੇ ਬਾਕੀ ਕੋਈ ਰਹਿ ਗਏ ਨੇ ਜਿਹੜੇ, ਉਹ ਕੋਈ ਨਹੀਂ, ਵਾਰੀ ਨਾਲ ਲੱਗ ਜਾਣਾ।
ਹੂੰ
ਇਹਦੇ ਵਿੱਚ ਅਸੀਂ ਪਬਲਿਕ ਦਾ ਸਹਿਯੋਗ ਮੰਗਦੇ ਹਾਂ ਕਿ ਸਾਨੂੰ ਸਹਿਯੋਗ ਦਿਓ। ਜੇ ਤੁਹਾਨੂੰ ਕੋਈ ਸ਼ੱਕੀ ਦਿਸਦਾ ਹੈ, SHO ਸਾਹਿਬ ਦਾ ਨੰਬਰ ਡਿਸਪਲੇ ਹਰ ਜਗ੍ਹਾ, ਮੇਰਾ ਨੰਬਰ ਡਿਸਪਲੇ ਹੈਗਾ, ਹੌਟਲਾਈਨ ਦੇ ਨੰਬਰ ਹੈਗੇ ਆ।
ਹੂੰ
ਕਿਸੇ 'ਤੇ ਵੀ ਤੁਸੀਂ ਆਪਣੀ ਇੰਟੀਮੇਸ਼ਨ ਦੇ ਸਕਦੇ ਆ, ਖਬਰ ਦੇ ਸਕਦੇ ਆ।
ਹੂੰ
ਕਈਆਂ ਦੇ ਮਨ ਦੇ ਵਿੱਚ ਵਹਿਮ ਹੁੰਦਾ ਕਿ ਅਸੀਂ ਜੇ ਕੋਈ WhatsApp message ਪਾਤਾ ਤੇ ਸਾਨੂੰ ਟਾਰਗੇਟ ਨਾ ਕੋਈ ਕਰੇ।
ਹੂੰ
ਉਸ ਗੱਲ ਨੂੰ ਆਪਾਂ ਪੂਰਾ ਗੁਪਤ ਰੱਖਾਂਗੇ ਤੇ ਜਿਹੜੇ ਗਲਤ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਹੂੰ ਨਸ਼ਾ ਵੇਚਣ ਵਾਲਿਆਂ ਨੂੰ ਕੀ ਚੇਤਾਵਨੀ ਹੈ?
ਨਸ਼ਾ ਵੇਚਣ ਦੀ ਚੇਤਾਵਨੀ ਇਹ ਹੈ ਕਿ ਜਾਂ ਤਾਂ ਬੰਦੇ ਦੇ ਪੁੱਤ ਬਣ ਕੇ ਮੁੱਖ ਧਾਰਾ 'ਚ ਆ ਜਾਓ, ਬਾਕੀ ਵੀ ਪਬਲਿਕ ਕੰਮ ਕਰਦੀ ਆ।
ਹੂੰ ਹੂੰ
ਇਹ ਕੋਈ ਲੋਕਾਂ ਨੇ ਤੁਸੀਂ ਜਨਰੇਸ਼ਨ ਖਰਾਬ ਕਰਦੇ ਪਏ ਆ, ਆਪਣੀ ਵੀ ਕਰਦੇ ਪਏ, ਲੋਕਾਂ ਦੀ ਵੀ ਕਰਦੇ ਪਏ ਆ।
ਹੂੰ ਹੂੰ
ਅਤੇ ਇਹਨਾਂ ਨੂੰ ਕਿਹਾ ਮੁੱਖ ਧਾਰਾ 'ਚ ਆਉਣ, ਹੋਰ ਆਪਣਾ ਕੰਮਕਾਰ ਕਰਨ। ਕਾਫੀ ਵਸੀਲੇ ਹੈਗੇ, ਕਾਫੀ ਕੰਮਕਾਰ ਹੈਗੇ ਆ, ਕਰਨ।
ਦੇਖੋ, ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਨੇ ਆਈਪੀਐਸ, ਉਹਨਾਂ ਦੀ ਸਾਨੂੰ ਸਖਤ ਹਦਾਇਤ ਹੈ ਕਿ ਅਸੀਂ ਆਪਦੇ ਆਪਦੇ ਏਰੀਏ ਦੇ ਵਿੱਚੋਂ ਨਸ਼ਾ ਦੀ ਜੜ ਵੱਢਣੀ ਹੈ।
ਹੂੰ ਹੂੰ
ਔਰ ਅਸੀਂ, ਮੈਂ ਤੇ ਸਾਡੇ ਡੀਐਸਪੀ ਸਾਹਿਬ, ਅਸੀਂ ਵੀ ਇਹ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਕੰਮ ਕਰ ਰਹੇ ਹਾਂ, ਤਾਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਜੜ ਤੱਕ ਹੀ, ਜੜ ਦੇ ਥੱਲੜੇ ਪਾ ਜਿਹੜਾ ਤਣਾ ਹੁੰਦਾ ਸੀ ਉਹ ਵੀ ਵੱਢ ਦਿਆਂਗੇ।
ਹੂੰ
ਸਮਾਂ ਚੱਲ ਰਿਹਾ, ਪਬਲਿਕ ਸਹਿਯੋਗ ਦੇਵੇ, ਠੀਕ ਹੈ ਜੀ, ਸਹਿਯੋਗ ਹੀ ਮੰਗਦੇ ਹਾਂ ਹਰ ਤਰ੍ਹਾਂ।
ਜਦੋਂ ਜਦੋਂ ਤੁਹਾਡੀ ਰੇਡ ਹੁੰਦੀ ਹੈ, ਇਹ ਮਹੱਲੇ ਵਾਲੇ ਸਾਰੇ ਘਰ ਛੱਡ ਕੇ ਭੱਜ ਜਾਂਦੇ ਆ। ਇਹਨਾਂ ਨੂੰ ਸੀਆਈਡੀ ਕਿੱਥੋਂ ਹੋ ਜਾਂਦੀ ਵੀ ਪੁਲਿਸ ਪ੍ਰਸ਼ਾਸਨ ਰੇਡ ਮਾਰਨ ਆ ਰਿਹਾ?
ਇਹ ਕੋਈ ਸੀਆਈਡੀ ਨਹੀਂ ਹੁੰਦੀ ਜੀ, ਇਹ ਆਪਾਂ ਸ਼ਹਿਰ ਦਾ ਇੱਕ ਵਿਚਾਲੜਾ ਏਰੀਆ ਹੈ, ਇੱਕ ਚੌਂਕ ਦੇ ਨੇੜੇ ਹੈਗਾ। ਔਰ ਜਦੋਂ ਵੀ ਪੁਲਿਸ ਦੀ ਗੱਡੀ ਕਿਤੇ ਵੈਸੇ ਆਉਂਦੀ ਹੈ, ਇਹ ਆਪਦੇ ਘਰ ਵੈਸੇ ਹੀ ਛੱਡ ਜਾਂਦੇ ਹੁੰਦੇ ਆ।
ਹੂੰ
ਕੋਈ ਨਹੀਂ ਵੀ ਘਰ ਉਸ ਗੱਲ ਬਾਰੇ ਤਾਂ ਹੁਣ ਜਦੋਂ ਅਸੀਂ ਫੜ ਲੈਂਦੇ ਹਾਂ, ਪਰ ਅਸੀਂ ਇੰਨਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੇ ਜੈਤੋ ਦੀ ਟੀਮ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਸਾਡਾ ਮੁਲਾਜ਼ਮ ਨਹੀਂ ਜਿਹੜਾ ਸੀਆਈਡੀ ਦਿੰਦਾ ਹੋਊਗਾ।
ਕੁਛ ਇਹਨਾਂ ਦੇ ਆਪਦੇ ਵੀ ਸੋਰਸ ਲੱਗੇ ਵੀ ਹੁੰਦੇ ਵੀ ਕੋਈ। ਜੀ,
ਜੀ।
ਠੀਕ ਹੈ, ਇਹ ਵਿਸ਼ਵਾਸ ਹੈ ਸਾਨੂੰ।
ਲੋਕ ਕਹਿੰਦੇ ਜੇ ਅਸੀਂ ਇਹਨਾਂ ਦੀ ਮਦਦ ਵੀ ਕਰਦੇ ਤੁਹਾਡੀ ਫੜਾਉਣ ਦੇ ਵਿੱਚ, ਉਹਨਾਂ ਦੀ ਜਾਣੀ ਕਿ ਦੁਸ਼ਮਣੀ ਪੈ ਜਾਂਦੀ ਹੈ, ਪੁਲਿਸ ਉਹਨਾਂ ਦੀ ਮੁੜ ਕੇ ਮਦਦ ਨਹੀਂ ਕਰਦੀ ਜਿਹੜਾ ਬੰਦਾ ਫੜਾਉਂਦਾ।
ਬਿਲਕੁਲ ਨਹੀਂ, ਦੇਖੋ, ਇਸ ਗੱਲ ਦੇ ਵਿੱਚ ਅਸੀਂ ਬਿਲਕੁਲ ਪਹਿਲਾਂ ਵੀ ਸਾਡੇ ਡੀਐਸਪੀ ਸਾਹਿਬ ਨੇ ਕਿਹਾ ਕਿ ਅਸੀਂ ਜਿਹੜਾ ਸਾਨੂੰ ਇਨਫੋਰਮੇਸ਼ਨ ਦੇਊਗਾ, ਅਸੀਂ ਉਹਦੀ ਜਾਣਕਾਰੀ ਬਿਲਕੁਲ ਗੁਪਤ ਰੱਖਾਂਗੇ। ਸਾਡੇ ਐਸਐਸਪੀ ਸਾਹਿਬ ਦਾ ਵੀ ਇਹੀ ਦਿਸ਼ਾ ਨਿਰਦੇਸ਼ ਹੈ, ਸੀਨੀਅਰ ਅਫਸਰਾਂ ਦਾ ਵੀ, ਕਿ ਜਿਹੜਾ ਤੁਹਾਨੂੰ ਨਸ਼ੇ ਬਾਬਤ ਕੋਈ ਜਾਣਕਾਰੀ ਦਿੰਦਾ, ਉਹਦੀ ਲਾਈਫ ਦੀ ਸਿਕਿਉਰਿਟੀ ਨੂੰ ਦੇਖਦਿਆਂ ਹੋਇਆਂ 0.1% ਵੀ ਉਹਦੀ ਜਾਣਕਾਰੀ ਬਾਹਰ ਨਹੀਂ ਕੱਢਣੀ।
ਬਹੁਤ ਧੰਨਵਾਦ।